Tarn Taran उपचुनाव में बीजेपी और आम आदमी पार्टी ने पूरी ताकत लगा दी है। बीजेपी की तरफ से पूर्व मुख्यमंत्री कैप्टन अमरिंदर सिंह भी नजर आए और कई सारे लोगों को बीजेपी में शामिल भी करवाया गया। कांग्रेस के लिहाज से तरनतारन उपचुनाव में कैसी तैयारी है, चर्चा करने के लिए कांग्रेस पार्टी के वरिष्ठ नेता सांसद डॉक्टर अमर सिंह साहब है। डॉक्टर साहब, अब कोई लगता है कि त्रिकोणीय ट्रायंगुलर मुकाबला होगा, कैप्टन अमरिंदर सिंह को भी बीजेपी ने मैदान में उतारा?
ਨਹੀਂ ਨਹੀਂ, ਬਿਲਕੁਲ ਕੋਈ ਨਹੀਂ ਆ। ਬੀਜੇਪੀ ਦਾ ਤਾਂ ਉੱਥੇ ਕੁਝ ਹੈ ਹੀ ਨਹੀਂ ਆ। ਬੀਜੇਪੀ ਨੂੰ 2 4 5 7 ਹਜ਼ਾਰ ਵੋਟ ਮਿਲ ਗਈ ਤੇ ਬਹੁਤ ਵੱਡੀ ਗੱਲ ਹੈ। ਉਹ ਸੀਟ ਜਿਹੜੀ ਹੈਗੀ ਆ, ਉਹ ਕਾਂਗਰਸ ਜਿੱਤ ਰਹੀ ਆ। ਮੈਂ ਉੱਥੇ 3 ਦਿਨ ਲਗਾ ਕੇ ਆਇਆ, ਹੁਣੇ ਆ ਦਿੱਲੀ ਮੀਟਿੰਗ ਲਈ ਆਇਆ। ਬਿਲਕੁਲ ਉੱਥੇ ਕਾਂਗਰਸ ਦਾ ਮਾਹੌਲ ਹੈ ਔਰ ਕਾਂਗਰਸ ਪਾਰਟੀ ਜਿੱਤ ਰਹੀ ਆ। ਬਿਲਕੁਲ ਚਾਰੇ ਪਾਸੇ ਕਾਂਗਰਸ ਦਾ ਔਰ ਸਾਰੇ ਪੰਜਾਬ ਦੀ ਕਾਂਗਰਸ ਉੱਥੇ ਬੈਠੀ ਆ।
तो बीजेपी का क्या जमानत जब्त होने जा रहा है, या आपको लगता है कि बीजेपी पूरा गेम खराब कर सकती है कांग्रेस और आप?
ना ना, बिल्कुल नहीं, वो बिल्कुल नहीं। पंजाब में बीजेपी में रूरल एरिया में उनको कौन सी वोट डलती है? शहर से 2 4 5 हज़ार वोट डल गई तो डल गई, कुछ नहीं वोट ਪੈਣੀ। ਇਹ ਤਾਂ ਦੇਖਿਓ ਤੁਸੀਂ 14 ਨਵੰਬਰ ਨੂੰ ਦੇਖਿਓ ਬੀਜੇਪੀ ਨੂੰ ਕਿੰਨੀਆਂ ਵੋਟਾਂ ਤਰਨਤਾਰਨ ਪਈਆਂ।
और आम आदमी पार्टी ने अपनी पूरी ताकत लगा दी है, कई मंत्री हैं, विधायक हैं, कैंप कर रहे हैं वहां पे, उनके लिए भी नाक का सवाल है।
ਬਿਲਕੁਲ ਨਹੀਂ, उनके ਖਿਲਾਫ ਇੰਨੀ ਨਫ਼ਰਤ ਹੈ ਪੰਜਾਬ ਸਾਰੇ ਚ ਔਰ ਤਰਨਤਾਰਨ ਮੈਂ ਆਪ 2 ਦਿਨ ਉੱਥੇ ਪੂਰਾ ਰਿਹਾ ਹੈਗਾ। ਉੱਥੇ ਜਿਹੜੇ ਪਿੰਡ ਜਾਓ, ਜਿਹੜੇ ਮੁਹੱਲੇ 'ਚ ਕਿਸੇ ਰਿਕਸ਼ੇ ਵਾਲੇ ਨਾਲ ਗੱਲ, ਉਹ ਕਹਿ ਰਿਹਾ ਕਿ ਇਹਨਾਂ ਵਰਗੀ ਮਾੜੀ ਸਰਕਾਰ ਆ ਨਹੀਂ ਸਕਦੀ, ਇੰਨੇ ਝੂਠੇ ਲੋਕ ਔਰ ਪੰਜਾਬ ਦਾ ਸੱਤਿਆਨਾਸ਼ ਕਰਤਾ, ਡਰੱਗਸ ਤੇ ਵੀ, ਲਾ ਐਂਡ ਆਰਡਰ ਤੇ ਵੀ, ਔਰ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਬਿਲਕੁਲ ਆਮ ਪਾਰਟੀ ਉੱਥੇ ਇਲੈਕਸ਼ਨ ਹਾਰ ਰਹੀ ਹੈ। ਇਹ ਨਕਲੀ ਵੋਟਾਂ ਵਾਟਾਂ ਪਵਾ ਲੈਣ, ਕੋਈ ਹੋਰ ਕੰਮ ਕਰ ਲੈਣ, ਮੈਨੂੰ ਨਹੀਂ ਪਤਾ, ਲੇਕਿਨ ਕਾਂਗਰਸ ਪਾਰਟੀ ਜਿੱਤ ਰਹੀ ਹੈ।
एसआईआर अब पंजाब में भी लागू होगा, चुनाव आयोग ने कह दिया। कांग्रेस पार्टी किस तरह से एसआईआर को देखती है, क्योंकि बिहार और बाकी जगहों पे तो विरोध कर रहे हैं, पंजाब में उनका कहना है कि वोटर लिस्ट की गड़बड़ी को ठीक करें।
नहीं तो कोई स्टार्ट करें। अब हम ਦੇਖੋ, ਪੰਜਾਬ ਦੇ ਜਿਹੜਾ ਵਰਕਰ ਆ, ਅਸੀਂ ਤਾਂ ਬੂਥ ਲੈਵਲ ਤੱਕ ਕਮੇਟੀਆਂ ਬਣਾ ਚੁੱਕੇ ਹਾਂ। ਸਾਡਾ ਬਿਲਕੁਲ ਵਰਕਰ ਹਰ ਜਗ੍ਹਾ ਪ੍ਰੈਜ਼ੈਂਟ ਰਹੇਗਾ ਜਦੋਂ ਵੀ ਐਸਆਈਆਰ ਕਰਨਗੇ, ਔਰ ਅਸੀਂ ਇਨਸ਼ੋਰ ਕਰਾਂਗੇ ਕਿ ਨਾ ਇਲੈਕਸ਼ਨ ਕਮਿਸ਼ਨ, ਨਾ ਬੀਐਲਓ, ਨਾ ਅਫਸਰਾਂ ਨੂੰ, ਅਸੀਂ ਬਿਲਕੁਲ ਜੈਨੂਅਨ ਵੋਟਰ ਲਿਸਟ ਬਣਨ 'ਚ ਅਸੀਂ ਕਰਾਂਗੇ, ਇਹਨਾਂ ਦੀ ਕੋਈ ਧਾਂਦਲੀ ਨਹੀਂ ਚੱਲਣ ਦਿਆਂਗੇ।
आपने वादे की बात की आम आदमी पार्टी की, अभी अभी पंजाब में इतना भयानक बाढ़ आया और अब आम आदमी पार्टी और बीजेपी कह रही है, बीजेपी कह रही है कि भगवंत मान सरकार किस्त नहीं जारी कर रही है किसानों का, भगवंत मान कह रहे हैं पंजाब के लिए प्रधानमंत्री के पास समय ही नहीं है।
ਦੇਖੋ, ਦੋਵੇਂ ਝੂਠੇ ਨੇ। ਮੋਦੀ ਜੀ ਨੇ ਤੇ 11 ਸਾਲ ਹੋ ਗਏ ਆ, ਮੋਦੀ ਜੀ ਨੇ ਕੋਈ, ਮੋਦੀ ਜੀ ਤਾਂ ਭਾਸ਼ਣ ਵਾਲੇ ਪ੍ਰਧਾਨ ਮੰਤਰੀ ਜੀ ਨੇ, ਬਹੁਤ ਆਦਰਨੀय ਨੇ, ਪ੍ਰਧਾਨ ਆਪਣਾ ਭਾਸ਼ਣ ਕਰਦੇ ਆ, ਅੱਗੇ ਵੱਧ ਜਾਂਦੇ ਆ। ਉਹਨਾਂ ਨੇ ਆਪ ਕੀ ਕੀਤਾ ਜੀ?
ਪੁਰਾਣਾ ਹਿਸਾਬ ਕਿਤਾਬ ਤੇ ਕੱਢ ਲਿਆ ਕਿ ਜੀ ਕੋਈ 12,000 ਕਰੋੜ ਪਿਆ। ਅਰੇ ਬਈ, ਉਹ ਤੁਸੀਂ ਪੰਜਾਬ ਸਰਕਾਰ ਨਾਲ ਹਿਸਾਬ ਕਿਤਾਬ ਲੈਂਦੇ ਰਹੋ, ਲੇਕਿਨ ਪੰਜਾਬ ਦਾ ਤਾਂ 40, 50, 60,000 ਕਰੋੜ ਦਾ ਨੁਕਸਾਨ ਹੋ ਗਿਆ, 2,500 ਪਿੰਡਾਂ ਦਾ ਨੁਕਸਾਨ ਹੋਇਆ, 5 ਲੱਖ ਏਕੜ ਖੜੀ ਫਸਲ ਖਰਾਬ ਹੋ ਗਈ। ਕੇਂਦਰ ਸਰਕਾਰ ਨੂੰ ਕੁਛ ਤਾਂ ਕਰਨਾ ਸੀ, 1500 ਕਰੋੜ ਦੇ ਕੇ ਆ ਗਏ। ਉਹ 1500 ਕਰੋੜ ਜਿੱਥੇ 30,000 ਜਾਂ 40,000 ਕਰੋੜ ਦਾ ਨੁਕਸਾਨ ਹੋਵੇ, ਉਹਦੇ 'ਚ ਕੀ ਹੋਏਗਾ? ਤੇ ਇਸ ਕਰਕੇ ਦੋਵੇਂ ਸਰਕਾਰਾਂ ਇਹੋ ਜਿਹੀਆਂ, ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਤੋਂ ਭਾਸ਼ਣ ਕਰਾ ਲਓ, ਉਹ ਵੀ ਇਹਨਾਂ ਦੇ ਹੀ ਆ, ਭਾਸ਼ਣ ਕਰਨਾ, ਕੰਮ ਕੋਈ ਨਹੀਂ ਕਰਨਾ। ਜਦੋਂ ਫਲੱਡ ਚੱਲ ਰਿਹਾ ਸੀ ਉਦੋਂ ਆਮ ਪਾਰਟੀ ਦੀ ਸਰਕਾਰ ਤਾਂ ਕਿਤੇ ਗਈ ਨਹੀਂ ਪਿੰਡਾਂ 'ਚ। ਪੰਜਾਬ ਦੇ ਲੋਕਾਂ ਨੇ, ਉੱਥੋਂ ਦੇ NGOs ਨੇ, ਉੱਥੋਂ ਦੀਆਂ ਧਾਰਮਿਕ ਸੰਸਥਾਵਾਂ ਨੇ, ਬਾਹਰ ਦੇ ਲੋਕਾਂ ਨੇ, ਉਹਨਾਂ ਸਾਰਿਆਂ ਨੇ ਕੰਮ ਕੀਤਾ। ਮਤਲਬ ਸਮਾਜ ਜਿਹੜਾ ਪੰਜਾਬ ਦਾ ਸੀ, ਉਹਨੇ ਫਲੱਡ ਦੇ ਜਿਹੜੇ ਪਰਿਵਾਰ ਸੀ ਉਹਨਾਂ ਨੂੰ ਸਾਂਭਿਆ, ਦੋਵਾਂ ਸਰਕਾਰਾਂ ਨੇ ਨਹੀਂ ਸਾਂਭਿਆ।
डॉक्टर साहब, आपने कहा कि आम आदमी पार्टी वादा नहीं करती है। एक बिहार में चुनाव है सर, बिहार में चुनाव है और पूरी राजनीतिक पार्टियां, कांग्रेस, बीजेपी, सब ने ताकत लगा दी है। आपके पूर्व मुख्यमंत्री चरणजीत सिंह चन्नी का एक वीडियो वायरल हो रहा है जिसमें वो कह रहे हैं कि बिहार के लोगों को पंजाब में घुसने नहीं देंगे। इस तरह से नुकसान आपको लगता है इस बयान से?
ਨਹੀਂ ਨਹੀਂ, ਦੇਖੋ, ਮੋਦੀ ਜੀ ਦਾ ਔਰ ਬੀਜੇਪੀ ਦਾ ਕਿਹਾ, ਜਦੋਂ ਇਹ ਇਲੈਕਸ਼ਨ ਹਾਰਨ ਲੱਗਦੇ ਆ ਉਦੋਂ ਕੁਝ ਵੀ ਕਿਤੋਂ ਬੋਲਣਾ ਸ਼ੁਰੂ ਕਰ ਦਿੰਦੇ, ਉਹਦਾ ਕੋਈ ਸੰਬੰਧ ਹੀ ਨਹੀਂ ਆ। ਮਹਾਗਠਬੰਧਨ ਦੀ ਉੱਥੇ ਸਰਕਾਰ ਬਣਨ ਜਾ ਰਹੀ ਆ ਔਰ ਆਰਜੇਡੀ ਔਰ ਕਾਂਗਰਸ ਔਰ ਸਾਡੇ ਨਾਲ ਜਿਹੜੀਆਂ ਲੈਫਟ ਔਰ ਦੂਸਰੀਆਂ ਪਾਰਟੀਆਂ, ਸਾਡੀ ਸਰਕਾਰ, ਇਸ ਕਰਕੇ ਬੁਖਲਾਏ ਹੋਏ ਆ। ਹੁਣ ਦੱਸੋ, ਨਿਤੀਸ਼ ਜੀ ਕਿਤੇ ਦਿਖ ਨਹੀਂ ਰਹੇ, ਮੋਦੀ ਜੀ ਜਾਂਦੇ ਆ, ਭਾਸ਼ਣ ਕਰਕੇ ਆ ਜਾਂਦੇ ਆ। ਮੋਦੀ ਜੀ ਪਿਛਲੇ 20 ਸਾਲ ਤੋਂ ਉੱਥੇ ਕਹਿੰਦੇ ਆ ਰਹੇ ਆ ਆਪਣੀ 11 ਸਾਲ ਦੀ ਸਰਕਾਰ ਤੋਂ, 1 ਲੱਖ ਕਰੋੜ ਦੇ ਦੂੰ, 1.5 ਲੱਖ ਕਰੋੜ ਦੇ ਦੂੰ, ਔਰ ਬਿਹਾਰ ਦੀ ਹਾਲਤ ਇਹ ਆ ਕਿ ਉਹਦਾ ਤੁਸੀਂ ਦੇਖਣ ਵਾਲਾ ਹੈਗਾ ਬਿਹਾਰ। ਤੇ 20 ਸਾਲ 'ਚ ਇਹਨਾਂ ਨੇ ਕੀ ਕੀਤਾ, ਇੱਥੋਂ 11 ਸਾਲ ਕੀ ਕੀਤਾ? ਤੇ ਲੋਕ ਹੁਣ ਬਿਲਕੁਲ ਡੰਡੇ ਲੈ ਕੇ ਖੜੇ ਆ ਬੀਜੇਪੀ ਲਈ ਔਰ ਜੇਡੀਯੂ ਲਈ। ਤੁਸੀਂ ਦੇਖਿਓ, ਮਹਾਗਠਬੰਧਨ ਦੀ ਸਰਕਾਰ ਬਣੇਗੀ।
डॉक्टर साहब, पराली और प्रदूषण हर बार पंजाब के ऊपर दोष डाल दिया जाता है। दिल्ली में प्रदूषण है, दिल्ली में गैस चैम्बर बन गया है, सारा जिम्मा जो है पंजाब के किसानों पे, पराली पे डाल दिया जाता है। इस बार कह रहे हैं पराली कम जली, लेकिन कुछ रिपोर्ट ऐसे कह रहे हैं कि एक दिन में सबसे ज़्यादा पराली।
ਨਹੀਂ ਨਹੀਂ, ਐਸਾ ਨਹੀਂ। ਦੇਖੋ, ਪਰਾਲੀ ਤਾਂ ਬਹੁਤ ਘੱਟ ਜਲੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਕਿਸਾਨ ਹੈ ਉਹ ਜਦੋਂ ਵੀ ਅੱਗ ਲਾਉਂਦਾ ਮਜਬੂਰੀ ਚ ਲਾਉਂਦਾ, ਉਹਦੀ ਮਨਸ਼ਾ ਨਹੀਂ ਹੁੰਦੀ, ਕਿਉਂਕਿ ਸਿਰਫ ਉਹਨੂੰ ਕਣਕ ਬੀਜਣ ਲਈ 2-3 ਹਫ਼ਤੇ ਦਾ ਸਮਾਂ ਹੁੰਦਾ ਔਰ ਛੋਟੇ ਕਿਸਾਨ ਕੋਲ ਉਹ ਸਾਧਨ ਨਹੀਂ ਹੁੰਦੇ ਮਸ਼ੀਨਾਂ ਵਾਲੇ ਕਿ ਉਹ ਕਟਵਾ ਕੇ ਉਹਦੇ ਗੱਠੇ ਬਣਵਾ ਲਏ ਔਰ ਇਸ ਤਰ੍ਹਾਂ ਕਰ ਲਏ। ਉਹ ਛੋਟੇ ਕਿਸਾਨ ਨੂੰ ਖਰਚਾ ਬਹੁਤ ਹੈ, ਵੱਡੇ ਕਿਸਾਨ ਤਾਂ ਕਰ ਲੈਂਦੇ ਆ। ਤੇ ਉਹ ਇਸ ਕਰਕੇ, ਲੇਕਿਨ ਕੀ ਹੋਇਆ, ਓਵਰ ਦੀ ਇਅਰਸ ਕੌਨਸ਼ੀਅਸਨੈਸ ਵੀ ਵਧੀ ਆ, ਲੋਕ ਵੀ ਨਹੀਂ ਚਾਹੁੰਦੇ ਕਿ ਅਸੀਂ ਪਰਾਲੀ ਸਾੜੀਏ। ਇਸ ਸਾਲ ਬਹੁਤ ਘੱਟ ਹੋਇਆ ਔਰ ਗੱਠਾਂ ਬਹੁਤ ਬਣੀਆਂ ਨੇ ਪੰਜਾਬ 'ਚ, ਔਰ ਉਹ ਫਿਰ ਫੈਕਟਰੀਆਂ ਔਰ ਦੂਸਰੇ ਲੋਕ ਲੈ ਜਾਂਦੇ ਆ।
एक आखिरी सवाल, पंजाब की कानून व्यवस्था Ex DSP, former DSP आम आदमी पार्टी के एक नेता के ऊपर गोली चला दी। क्या punjab में वाकई कानून व्यवस्था की स्थिति
ਬਈ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ, ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ। ਕਦੇ ਪਿਛਲੇ 50-60 ਸਾਲ 'ਚ, ਈਵਨ ਜਦੋਂ ਅੱਤਵਾਦ ਦਾ ਸਮਾਂ ਸੀ, ਉਦੋਂ ਵੀ ਇਹ ਹਾਲਤ ਨਹੀਂ ਸੀ ਇਹਨਾਂ ਲੋਕਾਂ ਨੇ। ਇਹ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ punjab ਦਾ ਉਹ ਕੰਮ ਕਰਤਾ। ਇਹ ਤਾਂ ਸਾਰਾ ਦਿਨ ਪੋਸਟਰ, ਭਾਸ਼ਣ, ਵੀਡੀਓ ਜਾਰੀ ਕਰੋ ਸੋਸ਼ਲ ਮੀਡੀਆ ਤੇ, ਉਨਾ ਹੀ ਕੰਮ ਆ, ਬਾਕੀ ਤਾਂ ਥੱਲੇ ਤੇ ਕੋਈ ਕੰਮ ਹੈ ਨਹੀਂ ਆ। ਉਹ ਲੋਕ ਦੱਸਣਗੇ ਨਾ। ਹੁਣ ਤਰਨਤਾਰਨ ਇਲੈਕਸ਼ਨ ਦਾ ਰਿਜ਼ਲਟ ਦੇਖਿਓ ਔਰ 27 ਦੇ ਵਿੱਚ ਦੇਖਿਓ, ਇਹਨਾਂ ਨੂੰ ਅਗਰ 5, 7, 10 ਸੀਟਾਂ ਮਿਲ ਗਈਆਂ ਤੇ ਬਹੁਤ ਵੱਡੀ ਗੱਲ ਹੋਏਗੀ।
डॉक्टर Amar Singh अभी से भविष्यवाणी कर रहे हैं, 2027 में आम आदमी पार्टी का आंकड़ा 5, 7, 10 सीटों से ज़्यादा नहीं होगा और तरन तारन के चुनाव में punjab की जनता आम आदमी पार्टी को जवाब देगी। कैमरामैन फिरोज के साथ अजय झा, dainiksavera, दिल्ली। तरन तारन उपचुनाव में बीजेपी और आम आदमी पार्टी ने पूरी ताकत लगा दी है। बीजेपी की तरफ से पूर्व मुख्यमंत्री कैप्टन अमरिंदर सिंह भी नजर आए और कई सारे लोगों को बीजेपी में शामिल भी करवाया गया। कांग्रेस के लिहाज से तरन तारण उपचुनाव में कैसी तैयारी है, चर्चा करने के लिए कांग्रेस पार्टी के वरिष्ठ नेता सांसद डॉक्टर अमर सिंह साहब है। डॉक्टर साहब, अब कोई लगता है कि त्रिकोणीय ट्रायंगुलर मुकाबला होगा, कैप्टन अमरिंदर सिंह को भी बीजेपी ने मैदान में उतारा?
ਨਹੀਂ ਨਹੀਂ, ਬਿਲਕੁਲ ਕੋਈ ਨਹੀਂ ਆ। ਬੀਜੇਪੀ ਦਾ ਤਾਂ ਉੱਥੇ ਕੁਝ ਹੈ ਹੀ ਨਹੀਂ ਆ। ਬੀਜੇਪੀ ਨੂੰ 2, 4, 5, 7 ਹਜ਼ਾਰ ਵੋਟ ਮਿਲ ਗਈ ਤੇ ਬਹੁਤ ਵੱਡੀ ਗੱਲ ਹੈ। ਉਹ ਸੀਟ ਜਿਹੜੀ ਹੈਗੀ ਆ, ਉਹ ਕਾਂਗਰਸ ਜਿੱਤ ਰਹੀ ਆ। ਮੈਂ ਉੱਥੇ 3 ਦਿਨ ਲਗਾ ਕੇ ਆਇਆ, ਹੁਣੇ ਆ ਦਿੱਲੀ ਮੀਟਿੰਗ ਲਈ ਆਇਆ। ਬਿਲਕੁਲ ਉੱਥੇ ਕਾਂਗਰਸ ਦਾ ਮਾਹੌਲ ਹੈ ਔਰ ਕਾਂਗਰਸ ਪਾਰਟੀ ਜਿੱਤ ਰਹੀ ਆ। ਬਿਲਕੁਲ ਚਾਰੇ ਪਾਸੇ ਕਾਂਗਰਸ ਦਾ ਔਰ ਸਾਰੇ punjab ਦੀ ਕਾਂਗਰਸ ਉੱਥੇ ਬੈਠੀ ਆ।
तो बीजेपी का क्या जमानत जब्त होने जा रहा है या आपको लगता है कि बीजेपी पूरा गेम खराब कर सकती है कांग्रेस और आप?
ना ना, बिल्कुल नहीं, वो बिल्कुल नहीं। punjab में बीजेपी में रूरल एरिया में उनको कौन सी वोट डलती है? शहर से 2, 4, 5 हजार वोट डल गई तो डल गई, कुछ नहीं वोट ਪੈਣੀ। ਇਹ ਤਾਂ ਦੇਖਿਓ ਤੁਸੀਂ 14 ਨਵੰਬਰ ਨੂੰ ਦੇਖਿਓ ਬੀਜੇਪੀ ਨੂੰ ਕਿੰਨੀਆਂ ਵੋਟਾਂ ਤਰਨਤਾਰਨ ਪਈਆਂ।
और आम आदमी पार्टी ने अपनी पूरी ताकत लगा दी है, कई मंत्री हैं, विधायक हैं, कैंप कर रहे हैं वहां पे, उनके लिए भी नाक का सवाल है।
ਬਿਲਕੁਲ ਨਹੀਂ, उनके ਖਿਲਾਫ ਇੰਨੀ ਨਫ਼ਰਤ ਹੈ punjab ਸਾਰੇ ਚ ਔਰ ਤਰਨਤਾਰਨ ਮੈਂ ਆਪ 2 ਦਿਨ ਉੱਥੇ ਪੂਰਾ ਰਿਹਾ ਹੈਗਾ। ਉੱਥੇ ਜਿਹੜੇ ਪਿੰਡ ਜਾਓ, ਜਿਹੜੇ ਮੁਹੱਲੇ 'ਚ ਕਿਸੇ ਰਿਕਸ਼ੇ ਵਾਲੇ ਨਾਲ ਗੱਲ, ਉਹ ਕਹਿ ਰਿਹਾ ਕਿ ਇਹਨਾਂ ਵਰਗੀ ਮਾੜੀ ਸਰਕਾਰ ਆ ਨਹੀਂ ਸਕਦੀ, ਇੰਨੇ ਝੂਠੇ ਲੋਕ ਔਰ punjab ਦਾ ਸੱਤਿਆਨਾਸ਼ ਕਰਤਾ, ਡਰੱਗਸ ਤੇ ਵੀ, ਲਾਅ ਐਂਡ ਆਰਡਰ ਤੇ ਵੀ, ਔਰ ਕੋਈ ਵਾਅਦਾ ਪੂਰਾ ਨਹੀਂ ਕੀਤਾ। ਇਸ ਕਰਕੇ ਬਿਲਕੁਲ ਆਮ ਪਾਰਟੀ ਉੱਥੇ ਇਲੈਕਸ਼ਨ ਹਾਰ ਰਹੀ ਹੈ। ਇਹ ਨਕਲੀ ਵੋਟਾਂ ਵਾਟਾਂ ਪਵਾ ਲੈਣ, ਕੋਈ ਹੋਰ ਕੰਮ ਕਰ ਲੈਣ, ਮੈਨੂੰ ਨਹੀਂ ਪਤਾ, ਲੇਕਿਨ ਕਾਂਗਰਸ ਪਾਰਟੀ ਜਿੱਤ ਰਹੀ ਹੈ।
एसआईआर अब punjab में भी लागू होगा, चुनाव आयोग ने कह दिया। Congress पार्टी किस तरह से एसआईआर को देखती है, क्योंकि बिहार और बाकी जगहों पे तो विरोध कर रहे हैं, punjab में उनका कहना है कि वोटर लिस्ट की गड़बड़ी को ठीक करें।
नहीं तो कोई स्टार्ट करें। अब हम ਦੇਖੋ, punjab ਦੇ ਜਿਹੜਾ ਵਰਕਰ ਆ, ਅਸੀਂ ਤਾਂ ਬੂਥ ਲੈਵਲ ਤੱਕ ਕਮੇਟੀਆਂ ਬਣਾ ਚੁੱਕੇ ਹਾਂ। ਸਾਡਾ ਬਿਲਕੁਲ ਵਰਕਰ ਹਰ ਜਗ੍ਹਾ ਪ੍ਰੈਜ਼ੈਂਟ ਰਹੇਗਾ ਜਦੋਂ ਵੀ ਐਸਆਈਆਰ ਕਰਨਗੇ, ਔਰ ਅਸੀਂ ਇਨਸ਼ੋਰ ਕਰਾਂਗੇ ਕਿ ਨਾ ਇਲੈਕਸ਼ਨ ਕਮਿਸ਼ਨ, ਨਾ ਬੀਐਲਓ, ਨਾ ਅਫਸਰਾਂ ਨੂੰ, ਅਸੀਂ ਬਿਲਕੁਲ ਜੈਨੂਅਨ ਵੋਟਰ ਲਿਸਟ ਬਣਨ 'ਚ ਅਸੀਂ ਕਰਾਂਗੇ, ਇਹਨਾਂ ਦੀ ਕੋਈ ਧਾਂਦਲੀ ਨਹੀਂ ਚੱਲਣ ਦਿਆਂਗੇ।
आपने वादे की बात की आम आदमी पार्टी की, अभी अभी punjab में इतना भयानक बाढ़ आया और अब आम आदमी पार्टी और बीजेपी कह रही है, बीजेपी कह रही है कि भगवंत मान सरकार किस्त नहीं जारी कर रही है किसानों का, भगवंत मान कह रहे हैं punjab के लिए प्रधानमंत्री के पास समय ही नहीं है।
ਦੇਖੋ, ਦੋਵੇਂ ਝੂਠੇ ਨੇ। ਮੋਦੀ ਜੀ ਨੇ ਤੇ 11 ਸਾਲ ਹੋ ਗਏ ਆ, ਮੋਦੀ ਜੀ ਨੇ ਕੋਈ, ਮੋਦੀ ਜੀ ਤਾਂ ਭਾਸ਼ਣ ਵਾਲੇ ਪ੍ਰਧਾਨ ਮੰਤਰੀ ਜੀ ਨੇ, ਬਹੁਤ ਆਦਰਨੀय ਨੇ, ਪ੍ਰਧਾਨ ਆਪਣਾ ਭਾਸ਼ਣ ਕਰਦੇ ਆ, ਅੱਗੇ ਵੱਧ ਜਾਂਦੇ ਆ। ਉਹਨਾਂ ਨੇ ਆਪ ਕੀ ਕੀਤਾ ਜੀ? ਪੁਰਾਣਾ ਹਿਸਾਬ ਕਿਤਾਬ ਤੇ ਕੱਢ ਲਿਆ ਕਿ ਜੀ ਕੋਈ 12,000 ਕਰੋੜ ਪਿਆ। ਅਰੇ ਬਈ, ਉਹ ਤੁਸੀਂ punjab ਸਰਕਾਰ ਨਾਲ ਹਿਸਾਬ ਕਿਤਾਬ ਲੈਂਦੇ ਰਹੋ, ਲੇਕਿਨ punjab ਦਾ ਤਾਂ 40, 50, 60 ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ, 2,500 ਪਿੰਡਾਂ ਦਾ ਨੁਕਸਾਨ ਹੋਇਆ, 5 ਲੱਖ ਏਕੜ ਖੜੀ ਫਸਲ ਖਰਾਬ ਹੋ ਗਈ। ਕੇਂਦਰ ਸਰਕਾਰ ਨੂੰ ਕੁਛ ਤਾਂ ਕਰਨਾ ਸੀ, 1500 ਕਰੋੜ ਦੇ ਕੇ ਆ ਗਏ। ਉਹ 1500 ਕਰੋੜ ਜਿੱਥੇ 30,000 ਜਾਂ 40,000 ਕਰੋੜ ਦਾ ਨੁਕਸਾਨ ਹੋਵੇ, ਉਹਦੇ 'ਚ ਕੀ ਹੋਏਗਾ? ਤੇ ਇਸ ਕਰਕੇ ਦੋਵੇਂ ਸਰਕਾਰਾਂ ਇਹੋ ਜਿਹੀਆਂ, ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਤੋਂ ਭਾਸ਼ਣ ਕਰਾ ਲਓ, ਉਹ ਵੀ ਇਹਨਾਂ ਦੇ ਹੀ ਆ, ਭਾਸ਼ਣ ਕਰਨਾ, ਕੰਮ ਕੋਈ ਨਹੀਂ ਕਰਨਾ। ਜਦੋਂ ਫਲੱਡ ਚੱਲ ਰਿਹਾ ਸੀ ਉਦੋਂ ਆਮ ਪਾਰਟੀ ਦੀ ਸਰਕਾਰ ਤਾਂ ਕਿਤੇ ਗਈ ਨਹੀਂ ਪਿੰਡਾਂ 'ਚ। Punjab ਦੇ ਲੋਕਾਂ ਨੇ, ਉੱਥੋਂ ਦੇ ਐਨਜੀਓ ਨੇ, ਉੱਥੋਂ ਦੀਆਂ ਧਾਰਮਿਕ ਸੰਸਥਾਵਾਂ ਨੇ, ਬਾਹਰ ਦੇ ਲੋਕਾਂ ਨੇ, ਉਹਨਾਂ ਸਾਰਿਆਂ ਨੇ ਕੰਮ ਕੀਤਾ। ਮਤਲਬ ਸਮਾਜ ਜਿਹੜਾ punjab ਦਾ ਸੀ, ਉਹਨੇ ਫਲੱਡ ਦੇ ਜਿਹੜੇ ਪਰਿਵਾਰ ਸੀ ਉਹਨਾਂ ਨੂੰ ਸਾਂਭਿਆ, ਦੋਵਾਂ ਸਰਕਾਰਾਂ ਨੇ ਨਹੀਂ ਸਾਂਭਿਆ।
डॉक्टर साहब, आपने कहा कि आम आदमी पार्टी वादा नहीं करती है। एक बिहार में चुनाव है सर, बिहार में चुनाव है और पूरी राजनीतिक पार्टियां, Congress, बीजेपी, सब ने ताकत लगा दी है। आपके पूर्व मुख्यमंत्री चरणजीत सिंह चन्नी का एक वीडियो वायरल हो रहा है जिसमें वो कह रहे हैं कि बिहार के लोगों को punjab में घुसने नहीं देंगे। इस तरह से नुकसान आपको लगता है इस बयान से?
ਨਹੀਂ ਨਹੀਂ, ਦੇਖੋ, ਮੋਦੀ ਜੀ ਦਾ ਔਰ ਬੀਜੇਪੀ ਦਾ ਕਿਹਾ, ਜਦੋਂ ਇਹ ਇਲੈਕਸ਼ਨ ਹਾਰਨ ਲੱਗਦੇ ਆ ਉਦੋਂ ਕੁਝ ਵੀ ਕਿਤੋਂ ਬੋਲਣਾ ਸ਼ੁਰੂ ਕਰ ਦਿੰਦੇ, ਉਹਦਾ ਕੋਈ ਸੰਬੰਧ ਹੀ ਨਹੀਂ ਆ। ਮਹਾਗਠਬੰਧਨ ਦੀ ਉੱਥੇ ਸਰਕਾਰ ਬਣਨ ਜਾ ਰਹੀ ਆ ਔਰ ਆਰਜੇਡੀ ਔਰ ਕਾਂਗਰਸ ਔਰ ਸਾਡੇ ਨਾਲ ਜਿਹੜੀਆਂ ਲੈਫਟ ਔਰ ਦੂਸਰੀਆਂ ਪਾਰਟੀਆਂ, ਸਾਡੀ ਸਰਕਾਰ, ਇਸ ਕਰਕੇ ਬੁਖਲਾਏ ਹੋਏ ਆ। ਹੁਣ ਦੱਸੋ, ਨਿਤੀਸ਼ ਜੀ ਕਿਤੇ ਦਿਖ ਨਹੀਂ ਰਹੇ, ਮੋਦੀ ਜੀ ਜਾਂਦੇ ਆ, ਭਾਸ਼ਣ ਕਰਕੇ ਆ ਜਾਂਦੇ ਆ। ਮੋਦੀ ਜੀ ਪਿਛਲੇ 20 ਸਾਲ ਤੋਂ ਉੱਥੇ ਕਹਿੰਦੇ ਆ ਰਹੇ ਆ ਆਪਣੀ 11 ਸਾਲ ਦੀ ਸਰਕਾਰ ਤੋਂ, 1 ਲੱਖ ਕਰੋੜ ਦੇ ਦੂੰ, 1.5 ਲੱਖ ਕਰੋੜ ਦੇ ਦੂੰ। ਔਰ ਬਿਹਾਰ ਦੀ ਹਾਲਤ ਇਹ ਆ ਕਿ ਉਹਦਾ ਤੁਸੀਂ ਦੇਖਣ ਵਾਲਾ ਹੈਗਾ ਬਿਹਾਰ? ਤੇ 20 ਸਾਲ 'ਚ ਇਹਨਾਂ ਨੇ ਕੀ ਕੀਤਾ, ਇੱਥੋਂ 11 ਸਾਲ ਕੀ ਕੀਤਾ? ਤੇ ਲੋਕ ਹੁਣ ਬਿਲਕੁਲ ਡੰਡੇ ਲੈ ਕੇ ਖੜੇ ਆ ਬੀਜੇਪੀ ਲਈ ਔਰ ਜੇਡੀਯੂ ਲਈ। ਤੁਸੀਂ ਦੇਖਿਓ, ਮਹਾਗਠਬੰਧਨ ਦੀ ਸਰਕਾਰ ਬਣੇਗੀ।
डॉक्टर साहब, पराली और प्रदूषण हर बार punjab के ऊपर दोष डाल दिया जाता है। दिल्ली में प्रदूषण है, दिल्ली में गैस चैम्बर बन गया है, सारा जिम्मा जो है punjab के किसानों पे, पराली पे डाल दिया जाता है। इस बार कह रहे हैं पराली कम जली, लेकिन कुछ रिपोर्ट ऐसे कह रहे हैं कि एक दिन में सबसे ज़्यादा पराली।
ਨਹੀਂ ਨਹੀਂ, ਐਸਾ ਨਹੀਂ। ਦੇਖੋ, ਪਰਾਲੀ ਤਾਂ ਬਹੁਤ ਘੱਟ ਜਲੀ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਜਿਹੜਾ ਕਿਸਾਨ ਹੈ ਉਹ ਜਦੋਂ ਵੀ ਅੱਗ ਲਾਉਂਦਾ ਮਜਬੂਰੀ ਚ ਲਾਉਂਦਾ, ਉਹਦੀ ਮਨਸ਼ਾ ਨਹੀਂ ਹੁੰਦੀ, ਕਿਉਂਕਿ ਸਿਰਫ ਉਹਨੂੰ ਕਣਕ ਬੀਜਣ ਲਈ 2-3 ਹਫ਼ਤੇ ਦਾ ਸਮਾਂ ਹੁੰਦਾ ਔਰ ਛੋਟੇ ਕਿਸਾਨ ਕੋਲ ਉਹ ਸਾਧਨ ਨਹੀਂ ਹੁੰਦੇ ਮਸ਼ੀਨਾਂ ਵਾਲੇ ਕਿ ਉਹ ਕਟਵਾ ਕੇ ਉਹਦੇ ਗੱਠੇ ਬਣਵਾ ਲਏ ਔਰ ਇਸ ਤਰ੍ਹਾਂ ਕਰ ਲਏ। ਉਹ ਛੋਟੇ ਕਿਸਾਨ ਨੂੰ ਖਰਚਾ ਬਹੁਤ ਹੈ, ਵੱਡੇ ਕਿਸਾਨ ਤਾਂ ਕਰ ਲੈਂਦੇ ਆ। ਤੇ ਉਹ ਇਸ ਕਰਕੇ ਲੇਕਿਨ ਕੀ ਹੋਇਆ, ਓਵਰ ਦੀ ਇਅਰਸ ਕੌਨਸ਼ੀਅਸਨੈਸ ਵੀ ਵਧੀ ਆ, ਲੋਕ ਵੀ ਨਹੀਂ ਚਾਹੁੰਦੇ ਕਿ ਅਸੀਂ ਪਰਾਲੀ ਸਾੜੀਏ। ਇਸ ਸਾਲ ਬਹੁਤ ਘੱਟ ਹੋਇਆ ਔਰ ਗੱਠਾਂ ਬਹੁਤ ਬਣੀਆਂ ਨੇ punjab 'ਚ ਔਰ ਉਹ ਫਿਰ ਫੈਕਟਰੀਆਂ ਔਰ ਦੂਸਰੇ ਲੋਕ ਲੈ ਜਾਂਦੇ ਆ।
एक आखिरी सवाल, punjab की कानून व्यवस्था, एक्स डीएसपी, फॉर्मर डीएसपी आम आदमी पार्टी के एक नेता के ऊपर गोली चला दे, क्या punjab में वाकई कानून व्यवस्था की स्थिति?
ਬਈ ਅਸੀਂ ਤਾਂ ਬਾਰ-ਬਾਰ ਕਹਿ ਰਹੇ, ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖਤਾ। ਕਦੇ ਪਿਛਲੇ 50-60 ਸਾਲ 'ਚ, ਈਵਨ ਜਦੋਂ ਅੱਤਵਾਦ ਦਾ ਸਮਾਂ ਸੀ ਉਦੋਂ ਵੀ ਇਹ ਹਾਲਤ ਨਹੀਂ ਸੀ ਇਹਨਾਂ ਲੋਕਾਂ ਨੇ। ਇਹ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ punjab ਦਾ ਉਹ ਕੰਮ ਕਰਤਾ। ਇਹ ਤਾਂ ਸਾਰਾ ਦਿਨ ਪੋਸਟਰ, ਭਾਸ਼ਣ, ਵੀਡੀਓ ਜਾਰੀ ਕਰੋ ਸੋਸ਼ਲ ਮੀਡੀਆ ਤੇ, ਉਨਾ ਹੀ ਕੰਮ ਆ, ਬਾਕੀ ਤਾਂ ਥੱਲੇ ਤੇ ਕੋਈ ਕੰਮ ਹੈ ਨਹੀਂ ਆ। ਉਹ ਲੋਕ ਦੱਸਣਗੇ ਨਾ, ਹੁਣ ਤਰਨਤਾਰਨ ਇਲੈਕਸ਼ਨ ਦਾ ਰਿਜ਼ਲਟ ਦੇਖਿਓ ਔਰ 27 ਦੇ ਵਿੱਚ ਦੇਖਿਓ, ਇਹਨਾਂ ਨੂੰ ਅਗਰ 5, 7, 10 ਸੀਟਾਂ ਮਿਲ ਗਈਆਂ ਤੇ ਬਹੁਤ ਵੱਡੀ ਗੱਲ ਹੋਏਗੀ।
डॉक्टर Amar Singh अभी से भविष्यवाणी कर रहे हैं, 2027 में आम आदमी पार्टी का आंकड़ा 5, 7, 10 सीटों से ज़्यादा नहीं होगा और तरन तारन के चुनाव में punjab की जनता आम आदमी पार्टी को जवाब देगी। कैमरामैन फिरोज के साथ अजय झा, dainiksavera, दिल्ली।